ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ। ਤੇ ਅੱਜ ਆਪਾਂ ਲੈ ਕੇ ਆਏ ਜੀ ਵੀਡੀਓ ਵਾਲ ਕਾਲੇ ਕਰਨ ਲਈ। ਤੇ ਅੱਜ ਆਪਾਂ ਜੀ ਬਿਨਾਂ ਮਹਿੰਦੀ ਤੋਂ ਤੇ ਬਿਨਾਂ ਕਿਸੇ ਕਲਰ ਡਾਈ ਤੋਂ ਤੇ ਵਾਲ ਤੁਹਾਨੂੰ ਕਾਲੇ ਕਰਕੇ ਦਿਖਾਵਾਂਗੇ। ਤੇ ਇਹ ਵੇਖੋ, ਜਿਵੇਂ ਆਪਣੇ ਕਾਫੀ ਚਿੱਟੇ ਵਾਲ ਆ ਚੁੱਕੇ ਆ ਮੇਰੇ ਤੇ ਬਹੁਤ ਜ਼ਿਆਦਾ ਹੈਗੇ ਆ ਜੀ ਇਹ। ਤੇ ਇਹ ਕੱਲਾ ਕੱਲਾ ਵਾਲ ਜੀ ਆਪਾਂ ਜੜ ਤੋਂ ਤੇ ਕਾਲਾ ਕਰਕੇ ਦਿਖਾਵਾਂਗੇ ਤੁਹਾਨੂੰ, ਬਿਨਾਂ ਮਹਿੰਦੀ ਤੋਂ ਤੇ ਬਿਨਾਂ ਕਿਸੇ ਕਲਰ ਡਾਈ ਤੋਂ। ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ ਜੀ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਨਾ ਜੀ। ਤੇ ਕਈ ਭੈਣਾਂ ਦੇ ਜਿਵੇਂ ਉਮਰ ਤੋਂ ਪਹਿਲਾਂ ਹੀ ਚਿੱਟੇ ਵਾਲ ਆ ਜਾਂਦੇ ਨੇ, ਜਿਵੇਂ ਮੇਰੇ ਆਏ ਹੋਏ ਆ ਕਾਫੀ। ਤੇ ਇਹ ਅੱਜ ਕੱਲ੍ਹ ਜੀ ਛੋਟੇ ਛੋਟੇ ਬੱਚਿਆਂ ਦੇ ਵੀ ਆਏ ਹੋਏ ਹੈਗੇ। ਤੇ ਇਹਨਾਂ ਨੂੰ ਜੀ ਆਪਾਂ ਛੋਟੀ ਉਮਰ ਦੇ ਵਿੱਚ ਹੀ ਆਪਾਂ ਕਾਲੀ ਡਾਈ ਵਗੈਰਾ ਨਹੀਂ ਲਾ ਸਕਦੇ ਕੈਮੀਕਲ ਵਾਲੀ, ਤੇ ਬਹੁਤ ਜ਼ਿਆਦਾ ਨੁਕਸਾਨ ਹੈ ਜੀ ਉਹਦੇ। ਤੇ ਜਦੋਂ ਥੋੜ੍ਹੀ ਜਿਹੀ ਉਮਰ ਚਲੋ ਜ਼ਿਆਦਾ ਹੋ ਜਾਂਦੀ, ਫਿਰ ਤਾਂ ਲਾਈ ਜਾਂਦੀ ਹੈ ਜੀ ਕਾਲੀ ਡਾਈ ਵਗੈਰਾ ਤੇ ਵਾਲ ਕਾਲੇ ਕੀਤੇ ਜਾਂਦੇ ਆ। ਤੇ ਛੋਟੀ ਉਮਰ ਵਿੱਚ ਇਹ ਨਹੀਂ ਲਗਾਈ ਜਾਂਦੀ ਜੀ, ਤੇ ਇਹਦਾ ਅੱਖਾਂ ਨੂੰ ਵੀ ਨੁਕਸਾਨ ਹੁੰਦਾ ਜੀ, ਰੋਸ਼ਨੀ ਅੱਖਾਂ ਦੀ ਘਟਦੀ ਹੈਗੀ। ਤੇ ਅੱਜ ਆਪਾਂ ਇਸੇ ਕਰਕੇ ਜੀ ਤੁਹਾਡੇ ਲਈ ਇਹ ਸਪੈਸ਼ਲ ਵੀਡੀਓ ਬਣਾਈ ਹੈਗੀ। ਤੇ ਨੈਚੁਰਲ ਤਰੀਕੇ ਨਾਲ ਜੀ ਅੱਜ ਆਪਾਂ ਤੁਹਾਨੂੰ ਇਹ ਵਾਲ ਕਾਲੇ ਕਰਕੇ ਦਿਖਾਵਾਂਗੇ ਬਿਨਾਂ ਕਿਸੇ ਕਲਰ ਡਾਈ ਤੋਂ, ਤੇ ਨਾ ਆਪਾਂ ਨੇ ਮਹਿੰਦੀ ਪਾਉਣੀ ਹੈ ਕੋਈ ਇਹਦੇ ਵਿੱਚ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਤੇ ਆਪਾਂ ਨੂੰ ਜੀ ਇਹ ਜ਼ਿਆਦਾ ਟਾਈਮ ਕੋਈ ਐ ਨਹੀਂ ਹੈਗਾ ਵੀ ਮਹਿੰਦੀ ਵਾਂਗੂ ਸਾਰਾ ਦਿਨ ਲਾ ਕੇ ਰੱਖਣਾ ਪਊਗਾ, ਤੇ ਆਪਾਂ ਸਿਰਫ ਦੋ ਘੰਟੇ ਇਹਨੂੰ ਰੱਖਾਂਗੇ, ਜਿਹੜੀ ਚੀਜ਼ ਆਪਾਂ ਤੁਹਾਨੂੰ ਸਿਰ ਤੇ ਲਾਉਣੀ ਦੱਸਾਂਗੇ ਅੱਜ। ਤੇ ਇਹਦੇ ਨਾਲ ਜੀ ਵਾਲ ਕਾਲੇ ਹੋ ਜਾਣਗੇ ਤੇ ਤੁਹਾਨੂੰ ਲਾਈਵ ਆਪਾਂ ਦਿਖਾਵਾਂਗੇ ਤੇ ਟਾਈਮ ਵੀ ਦੱਸਾਂਗੇ ਆਪਾਂ ਕਿੰਨਾ ਹੋ ਗਿਆ। ਤੇ ਬਾਕੀ ਤੁਸੀਂ ਮੇਰੇ ਵਾਲ ਵੇਖੋ ਪਹਿਲਾਂ, ਤੇ ਵਾਲ ਆਪਾਂ ਤੁਹਾਨੂੰ ਦਿਖਾ ਦਿੰਨੇ ਚੰਗੀ ਤਰ੍ਹਾਂ। ਪਹਿਲਾਂ ਵੇਖੋ, ਬਹੁਤ ਜ਼ਿਆਦਾ ਵਾਈਟ ਵਾਲ ਹੋ ਚੁੱਕੇ ਮੇਰੇ, ਚਿੱਟੇ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਸ਼ੁਰੂ, ਕੀ ਕੀ ਚਾਹੀਦਾ ਆਪਾਂ ਨੂੰ ਇਹਦੇ ਲਈ। ਸਭ ਤੋਂ ਪਹਿਲਾਂ ਜੀ ਆਪਾਂ ਇਹ ਲੈਤਾਗਾ ਇੰਡੀਗੋ ਪਾਊਡਰ, ਤੇ ਇਹੀ ਮੇਨ ਚੀਜ਼ ਹੈ ਜੀ ਇਹਦੇ ਵਿੱਚ। ਤੇ ਇਹ ਸਿਰਫ ਜੀ ਆਪਾਂ ਦੋ ਘੰਟੇ ਲਾ ਕੇ ਰੱਖਾਂਗੇ ਤੇ ਵਾਲ ਆਪਣੇ ਬਿਲਕੁਲ ਨੈਚੁਰਲ ਤਰੀਕੇ ਨਾਲ ਕਾਲੇ ਹੋ ਜਾਣਗੇ। ਤੇ ਇਹ 'ਚ ਕੋਈ ਕੈਮੀਕਲ ਵਗੈਰਾ ਨਹੀਂ ਹੁੰਦਾ, ਜਿਵੇਂ ਕਿ ਆਮ ਮਹਿੰਦੀ ਹੁੰਦੀ ਆਪਣੀ ਲਾਲ ਮਹਿੰਦੀ ਹੱਥਾਂ ਤੇ ਲਗਾਉਣ ਵਾਲੀ, ਤੇ ਉਦਾਂ ਦੇ ਹੀ ਹੁੰਦਾ ਇਹ। ਤੇ ਇਹ ਬਸ ਜਿਵੇਂ ਆਮ ਜੜੀ ਬੂਟੀ ਹੁੰਦੀ ਹੈ ਕੋਈ, ਤੇ ਉਹ ਤੋਂ ਤਿਆਰ ਹੁੰਦਾ ਜੀ ਇਹ, ਕੋਈ ਕੈਮੀਕਲ ਨਹੀਂ ਹੈਗਾ ਇਹ। ਤੇ ਇਹ ਵੇਖੋ, ਇਹ ਲਿਖਿਆ ਹੋਇਆ ਵੀ ਹੈ ਸੌ ਪਰਸੈਂਟ ਹਰਬਲ ਹੈ ਇਹ। ਤੇ ਜੇਕਰ ਕੋਈ ਆਪਾਂ ਕੈਮੀਕਲ ਵਗੈਰਾ ਵਾਲੀ ਡਾਈ ਲਾਉਂਦੇ ਆ ਤਾਂ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਜੀ। ਤੇ ਇਹ ਤੁਸੀਂ ਲਿਆ ਸਕਦੇ ਹੈਗੇ ਇੰਡੀਗੋ ਪਾਊਡਰ।
ਤੇ ਇਹ ਪ੍ਰਾਈਜ਼ ਇਹਦਾ ਹੈਗਾ ਜੀ ਇੱਕ ਸੌ ਸੱਠ ਰੁਪਏ ਲਿਖਿਆ ਹੋਇਆ ਜੀ ਇਹਦਾ, ਤੇ ਬਾਕੀ ਕਈ ਵਾਰ ਇਹ ਘੱਟ ਰੇਟ ਤੇ ਵੀ ਮਿਲ ਜਾਂਦਾ ਗਾ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਹਨੂੰ ਖੋਲ ਲਾਂਗੇ ਤੇ ਕੱਢ ਤੇ ਇਹਦੇ ਵਿੱਚ ਜੀ ਇਹ ਦੋ ਪੈਕਟ ਦਿੱਤੇ ਹੋਏ ਹੈਗੇ। ਤੇ ਜਿੰਨੀ ਕੁ ਤੁਹਾਨੂੰ ਜਿਵੇਂ ਸਿਰ ਦੇ ਚਿੱਟੇ ਵਾਲ ਹੁੰਦੇ, ਜਿੰਨੀ ਕੁ ਮਾਤਰਾ ਨਾਲ, ਉਸ ਮਾਤਰਾ ਨਾਲ ਤੁਸੀਂ ਇਹ ਵਰਤ ਸਕਦੇ ਜੀ, ਵੱਧ ਘੱਟ ਲੈ ਸਕਦੇ ਆ ਇਹ। ਤੇ ਹੁਣ ਆਪਾਂ ਖੋਲ ਕੇ ਇਹਨੂੰ ਪਾਊਡਰ ਨੂੰ ਪਾ ਲਾਂਗੇ ਤੇ ਮੁਤਾਬਕ ਜਿੰਨਾ ਕੁ ਤੁਹਾਨੂੰ ਚਾਹੀਦਾ ਉਨਾ ਕੁ ਵਰਤ ਲੈਣਾ। ਆਪਾਂ ਇਹਦੇ ਵਿੱਚ ਇੱਕ ਪੈਕਟ ਪਾਵਾਂਗੇ ਜੀ ਪੂਰਾ, ਕਿਉਂਕਿ ਵਾਲ ਬਹੁਤ ਜ਼ਿਆਦਾ ਚਿੱਟੇ ਹੋਏ ਪਏ ਹੈਗੇ, ਤੇ ਇੱਕ ਪੈਕਟ ਲੱਗ ਜੂਗਾ ਜੀ ਪੂਰਾ। ਤੇ ਹੁਣ ਆਪਾਂ ਪੈਕਟ ਨੂੰ ਖੋਲ ਲੈਤਾ ਜੀ, ਤੇ ਇੱਥੇ ਆਪਾਂ ਲੈਤਾ ਗਾ ਲੋਹੇ ਦਾ ਬਰਤਨ ਇਹਨੂੰ ਘੋਲਣ ਲਈ। ਤੇ ਜੇਕਰ ਤੁਹਾਡੇ ਕੋਲ ਕੋਈ ਲੋਹੇ ਦਾ ਬਰਤਨ ਨਹੀਂ ਹੈਗਾ ਤਾਂ ਤੁਸੀਂ ਕੋਈ ਵੀ ਬਰਤਨ ਲੈ ਸਕਦੇ ਹੈਗੇ, ਪਲਾਸਟਿਕ ਵਗੈਰਾ ਦਾ ਜਾਂ ਕੁਛ ਕੋਈ ਵੀ ਬਰਤਨ। ਤੇ ਜੇਕਰ ਲੋਹੇ ਦਾ ਬਰਤਨ ਹੈਗਾ ਤਾਂ ਜ਼ਿਆਦਾ ਵਧੀਆ ਗੱਲ ਹੈ ਜੀ, ਕਿਉਂਕਿ ਆਪਾਂ ਇਹਦੇ ਵਿੱਚ ਇਹਨੂੰ ਦਸ ਮਿੰਟ ਲਈ ਘੋਲ ਕੇ ਰੱਖਾਂਗੇ, ਤੇ ਇਹ ਉਨਾ ਹੀ ਜ਼ਿਆਦਾ ਵਧੀਆ ਲੋਹੇ ਦੇ ਬਰਤਨ ਦੇ ਵਿੱਚੋਂ ਆਇਰਨ ਹੁੰਦਾ ਤੇ ਇਹਦਾ ਕਲਰ ਕਾਲਾ ਹੋ ਜਾਊਗਾ। ਇਹ ਦਸ ਮਿੰਟ ਜਿੰਨਾ ਚਿਰ ਆਪਾਂ ਘੋਲ ਕੇ ਰੱਖਾਂਗੇ ਜੀ ਇਹਨੂੰ, ਪਏ ਪਏ ਦਾ ਰੰਗ ਕਾਲਾ ਹੋ ਜਾਣਾ ਇਹਦਾ ਲੋਹੇ ਦੇ ਬਰਤਨ ਦੇ ਵਿੱਚ। ਤੇ ਹੁਣ ਆਪਾਂ ਸਾਰਾ ਪੈਕਟ ਖੋਲ ਕੇ ਇਹਦੇ ਵਿੱਚ ਪਾ ਲਿਆ ਜੀ ਪਾਊਡਰ। ਤੇ ਇੱਥੇ ਆਪਾਂ ਦੂਜੀ ਚੀਜ਼ ਲੈਤੀ ਜੀ, ਇਹ ਚੁਕੰਦਰ। ਤੇ ਛੋਟੇ ਛੋਟੇ ਦੋ ਚੁਕੰਦਰ ਸੀ ਮੇਰੇ ਕੋਲੇ, ਤੇ ਇਹ ਆਪਾਂ ਨੇ ਲੈ ਲੈਣੇ ਹੈਗੇ। ਤੇ ਇਹਨੂੰ ਆਪਾਂ ਕੱਟ ਕੇ ਤੇ ਥੋੜਾ ਜਿਹਾ ਪਾਣੀ ਦੇ ਵਿੱਚ ਉਬਾਲਾਂਗੇ ਜੀ, ਥੋੜੇ ਥੋੜੇ ਪੀਸ ਕਰਕੇ ਇਹਦੇ। ਤੇ ਜੇਕਰ ਤੁਸੀਂ ਨਹੀਂ ਉਬਾਲਣਾ ਹੈਗਾ ਤਾਂ ਤੁਸੀਂ ਇਹਨੂੰ ਕੱਟ ਕੇ ਤੇ ਗ੍ਰਾਈਂਡਰ ਜਾਰ ਦੇ ਵਿੱਚ ਤੇ ਉਵੇਂ ਵੀ ਇਹਦਾ ਜੂਸ ਕੱਢ ਸਕਦੇ ਆ ਪੁਣ ਕੇ ਰਸ ਇਹਦਾ। ਤੇ ਆਪਾਂ ਇਹਨੂੰ ਉਬਾਲਾਂਗੇ ਜੀ ਪਾਣੀ ਦੇ ਵਿੱਚ। ਜਿੰਨਾ ਕੁ ਪਾਣੀ ਦੀ ਲੋੜ ਆਈ ਤੁਹਾਨੂੰ ਇਹ ਪਾਊਡਰ ਘੋਲਣ ਵਾਸਤੇ, ਤੇ ਓਨਾ ਕੁ ਪਾਣੀ ਤੁਸੀਂ ਲੈ ਲੈਣਾ ਤੇ ਉਹਦੇ ਵਿੱਚ ਉਬਾਲ ਲੈਣੇ ਆ ਇਹ ਕੱਟ ਕੇ। ਤੇ ਚਲੋ ਤੁਹਾਨੂੰ ਦਿਖਾਉਂਦੇ ਆ ਹੁਣ ਆਪਾਂ ਅੱਗੇ। ਤੇ ਜੇਕਰ ਤੁਹਾਡੇ ਕੋਲ ਇਹ ਚੁਕੰਦਰ ਨਹੀਂ ਹੈਗਾ ਜੀ, ਤੁਸੀਂ ਸਿੰਪਲ ਪਾਣੀ ਨਾਲ ਵੀ ਇਹਨੂੰ ਘੋਲ ਸਕਦੇ ਆਂਗੇ। ਸਿੰਪਲ ਪਾਣੀ ਨਾਲ ਵੀ ਇਹਦਾ ਉਹੋ ਜਿਹਾ ਕਲਰ ਆਊਗਾ। ਤੇ ਇਹ ਨਹੀਂ ਹੈਗਾ ਵੀ ਸਿੰਪਲ ਪਾਣੀ ਨਾਲ ਇਹਦਾ ਰੰਗ ਨਹੀਂ ਆਉਣਾ ਹੈਗਾ ਗਾ, ਤੇ ਕਾਲੇ ਵਾਲ ਹੋ ਜਾਣਗੇ ਸਿੰਪਲ ਪਾਣੀ ਨਾਲ ਵੀ ਘੋਲੇ ਤੋਂ ਇਹਨੂੰ। ਤੇ ਲਓ ਜੀ, ਇਹ ਚੁਕੰਦਰ ਦਾ ਪਾਣੀ ਆਪਾਂ ਪੁਣ ਲਿਆ ਇਹ ਠੰਡਾ ਕਰਕੇ, ਤੇ ਹੁਣ ਆਪਾਂ ਇਹਨੂੰ ਥੋੜਾ ਥੋੜਾ ਕਰਕੇ ਮਿਕਸ ਕਰ ਲਾਂਗੇ। ਇਸ ਤਰੀਕੇ ਨਾਲ ਆਪਾਂ ਇਹਨੂੰ ਘੋਲ ਲਾਂਗੇ ਚੰਗੀ ਤਰ੍ਹਾਂ। ਤੇ ਪਾਣੀ ਤੁਸੀਂ ਹਿਸਾਬ ਨਾਲ ਹੀ ਪਾਉਣਾ ਜੀ, ਇਹਨੂੰ ਜ਼ਿਆਦਾ ਆਪਾਂ ਨੇ ਢਿੱਲਾ ਜਿਹਾ ਨਹੀਂ ਕਰਨਾ ਹੈਗਾ, ਜਿਹੜਾ ਸਿਰ ਤੇ ਨਾ ਖੜੇ ਫਿਰ ਆਪਣੇ ਇਹ ਵਾਲਾਂ ਤੇ। ਤੇ ਹਿਸਾਬ ਹਿਸਾਬ ਦਾ ਹੀ ਇਹਨੂੰ ਰੱਖਾਂਗੇ ਆਪਾਂ।
ਤੇ ਲਓ ਜੀ, ਇਸ ਤਰੀਕੇ ਦਾ ਆਪਾਂ ਘੋਲ ਤਿਆਰ ਕਰ ਲੈਣਾ ਇਹਦਾ। ਤੇ ਹੁਣ ਆਪਾਂ ਇਹਨੂੰ ਰੱਖਾਂਗੇ ਦਸ ਮਿੰਟ ਲਈ ਜੀ ਇਸੇ ਤਰ੍ਹਾਂ ਹੀ। ਜੋ ਵੀ ਇਹ ਕਲਰ ਲਗਾਉਣਾ ਜੀ ਤੁਸੀਂ, ਤੇ ਵਾਲ ਬਿਲਕੁਲ ਤੁਹਾਡੇ ਖੁਸ਼ਕ ਹੋਣੇ ਚਾਹੀਦੇ, ਤੇਲ ਬਿਲਕੁਲ ਨਹੀਂ ਇਹਨਾਂ ਤੇ ਹੋਣਾ ਚਾਹੀਦਾ, ਆਇਲ, ਤੇ ਫਿਰ ਇਹਨਾਂ ਨੂੰ ਲਗਾਉਣਾ ਹੈਗਾ ਗਾ, ਨਹੀਂ ਤਾਂ ਇਹ ਤੇਲ ਵਾਲੇ ਵਾਲਾਂ ਤੇ ਚੜਨਾ ਨਹੀਂ ਹੈਗਾ। ਤੇ ਸੁੱਕੇ ਹੋਣੇ ਚਾਹੀਦੇ ਬਿਲਕੁਲ ਵਾਲ, ਖੁਸ਼ਕ, ਤੇਲ ਤੋਂ ਬਿਨਾਂ। ਤੇ ਵੇਖੋ, ਬਹੁਤ ਜ਼ਿਆਦਾ ਚਿੱਟੇ ਵਾਲ ਆਗੇ। ਤੇ ਹੁਣ ਆਪਣੇ ਦਸ ਮਿੰਟ ਹੋ ਗਏ ਉਹਨੂੰ ਘੋਲੇ ਪਏ ਨੂੰ, ਤੇ ਹੁਣ ਆਪਾਂ ਇਹਨੂੰ ਸਿਰ ਤੇ ਲਗਾ ਲਾਂਗੇ ਜੀ ਥੋੜਾ ਥੋੜਾ ਕਰਕੇ। ਤੇ ਤੁਸੀਂ ਦੇਖ ਹੀ ਸਕਦੇ ਆ, ਤੇ ਬਾਅਦ ਚ ਵੀ ਦਿਖਾਉਂਗੀ ਤੁਹਾਨੂੰ ਵਾਲ। ਦੇਖੋ ਜੀ, ਇਹ ਦਸ ਮਿੰਟ ਹੋ ਗਏ ਪਏ ਨੂੰ, ਤੇ ਆਪਣੇ ਆਪ ਹੀ ਇਹ ਕੰਨੀਆਂ ਤੋਂ ਕਾਲਾ ਹੋਣ ਲੱਗ ਗਿਆ ਇਸ ਤਰੀਕੇ ਨਾਲ, ਇਹ ਵੇਖੋ। ਤੇ ਲੋਹੇ ਦੇ ਬਰਤਨ ਦੇ ਵਿੱਚ ਇਹਨੂੰ ਭਿਉਂਤੇ ਦਾ ਇਹੀ ਫਾਇਦਾ ਗਾ, ਤੇ ਇਹ ਰੰਗ ਜ਼ਿਆਦਾ ਕਾਲਾ ਦੇਊਗਾ। ਜੇਕਰ ਲੋਹੇ ਦੇ ਬਰਤਨ ਦੇ ਵਿੱਚ ਭਿਉਂਗੇ ਤੁਸੀਂ, ਜ਼ਿਆਦਾ ਫਾਇਦਾ ਹੋਊਗਾ ਇਹਦਾ ਲਾਏ ਦਾ। ਤੇ ਹੁਣ ਆਪਾਂ ਇਹਨੂੰ ਸਿਰ ਤੇ ਲਾ ਲਾਂਗੇ ਜੀ ਥੋੜਾ ਥੋੜਾ ਕਰਕੇ। ਇਸ ਤਰੀਕੇ ਨਾਲ ਤੁਸੀਂ ਹੱਥ ਨਾਲ ਵੀ ਇਹਨੂੰ ਅਪਲਾਈ ਕਰ ਸਕਦੇ ਆ, ਤੇ ਜਾਂ ਕੋਈ ਹੱਥਾਂ ਤੇ ਗਲਵਜ਼ ਵਗੈਰਾ ਚੜਾ ਲੈਣੇ ਜੀ ਇਹਨੂੰ ਲਾਉਣ ਤੋਂ ਪਹਿਲਾਂ, ਤਾਂ ਕਿ ਹੱਥ ਨਾ ਖਰਾਬ ਹੋਣ ਇਹ। ਤੇ ਆਪਾਂ ਇਹਨੂੰ ਹੱਥਾਂ ਨਾਲ ਹੀ ਲਗਾ ਲਾਂਗੇ ਜੀ ਇਸੇ ਤਰੀਕੇ ਨਾਲ ਹੀ ਥੋੜਾ ਥੋੜਾ ਕਰਕੇ। ਤਰੀਕੇ ਨਾਲ ਜੀ ਥੋੜਾ ਥੋੜਾ ਕਰਕੇ ਲਗਾ ਲੈਣਾ ਆਪਾਂ ਨੇ ਸਾਰੇ ਸਿਰ ਤੇ। ਤੇ ਹੁਣ ਆਪਾਂ ਤੁਹਾਨੂੰ ਸਾਰੇ ਸਿਰ ਤੇ ਲਾ ਕੇ ਤੇ ਫਿਰ ਦਿਖਾਉਨੇ ਆ ਜੀ। ਤੇ ਲਓ ਜੀ, ਹੁਣ ਆਪਾਂ ਇਸ ਤਰੀਕੇ ਨਾਲ ਸਾਰੇ ਸਿਰ ਤੇ ਲਗਾ ਲਿਆ ਇਹ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਦੋ ਘੰਟਿਆਂ ਬਾਅਦ ਸਿਰ ਧੋ ਕੇ। ਇਸ ਤਰੀਕੇ ਨਾਲ ਆਪਾਂ ਸਾਰੇ ਵਾਲਾਂ ਤੇ ਲਗਾ ਲਿਆ ਏ, ਜਿੰਨੇ ਵੀ ਚਿੱਟੇ ਵਾਲ ਸੀ। ਤੇ ਦੋ ਘੰਟੇ ਬਾਅਦ ਦਿਖਾਵਾਂਗੇ ਜੀ ਹੁਣ ਸਿਰ ਧੋ ਕੇ ਤੁਹਾਨੂੰ। ਜੀ ਵੇਖੋ, ਹੁਣ ਆਪਣੇ ਇਹ ਜਿਹੜਾ ਆਪਾਂ ਲਾਇਆ ਸੀ ਇੰਡੀਗੋ ਪਾਊਡਰ, ਇਹ ਹੁਣ ਸੁੱਕ ਗਿਆ ਤੇ ਦੋ ਘੰਟੇ ਹੋ ਗਏ। ਤੇ ਹੁਣ ਆਪਾਂ ਤੁਹਾਨੂੰ ਸਿਰ ਧੋ ਕੇ ਦਿਖਾਉਣੇ ਆਂਗੇ। ਤੇ ਜੇਕਰ ਜ਼ਿਆਦਾ ਟਾਈਮ ਵੀ ਰਹਿ ਜਾਊਗਾ ਇਹ, ਤਾਂ ਵੀ ਕੋਈ ਚੱਕਰ ਨਹੀਂ ਹੈਗਾਗਾ। ਤੇ ਵੈਸੇ ਦੋ ਘੰਟਿਆਂ ਦੇ ਵਿੱਚ ਇਹਦਾ ਕਲਰ ਚੜ ਜਾਂਦਾ ਜੋ ਵੀ ਚੜਨਾ ਹੁੰਦਾਗਾ। ਤੇ ਇਹ ਵੇਖੋ ਜੀ, ਆਪਣੇ ਵਾਲ ਬਿਲਕੁਲ ਕਾਲੇ ਹੋ ਗਏ, ਤੇ ਕਿੰਨਾ ਵਧੀਆ ਇਹਦਾ ਰਿਜ਼ਲਟ ਮਿਲਿਆ ਇੱਕ ਵਾਰੀ ਲਾਏ ਨਾਲ ਹੀ। ਤੇ ਨਾਲੇ ਬਿਲਕੁਲ ਕੈਮੀਕਲ ਫ੍ਰੀ ਆ ਜੀ। ਤੇ ਇਹ ਜਦੋਂ ਵੀ ਆਪਾਂ ਵਾਲ ਧੋਣੇ ਆਂਗੇ ਇਹ ਲਗਾਉਣ ਤੋਂ ਬਾਅਦ, ਤੇ ਆਪਾਂ ਸ਼ੈਂਪੂ ਨਹੀਂ ਪਾਉਣਾ ਹੈਗਾ ਬਿਲਕੁਲ ਵੀ। ਤੇ ਸ਼ੈਂਪੂ ਆਪਾਂ ਦੂਸਰੇ ਦਿਨ ਪਾਵਾਂਗੇ ਜੀ, ਤੇ ਦੂਸਰੇ ਦਿਨ ਇਹਦਾ ਕਲਰ ਇਦੋਂ ਵੀ ਜ਼ਿਆਦਾ ਵਧੀਆ ਆ ਜਾਊਗਾ। ਤੇ ਇਸ ਕਰਕੇ ਆਪਾਂ ਨੇ ਸ਼ੈਂਪੂ ਨਹੀਂ ਲਗਾਉਣਾ ਹੈਗਾ, ਸਿੰਪਲ ਪਾਣੀ ਨਾਲ ਵਾਲ ਧੋਣੇ ਆਂਗੇ ਇਹ ਲਗਾਉਣ ਤੋਂ ਬਾਅਦ। ਤੇ ਰਿਜ਼ਲਟ ਤੁਸੀਂ ਦੇਖ ਹੀ ਸਕਦੇ ਆ ਜੀ। ਤੇ ਵੀਡੀਓ ਵਧੀਆ ਲੱਗੀ ਤਾਂ ਜੀ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ।